ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਮੁੜ ਲੋਕ ਮਿਲਣੀ ਦਾ ਪ੍ਰੋਗਰਾਮ ਰੱਖਿਆ ਹੈ, ਇੱਕ ਰੈਲੀ ਰੱਖੀ ਹੈ। ਰੈਲੀ ਰੱਖੀ ਗਈ ਹੈ ਬਠਿੰਡਾ ਦੇ ਵਿੱਚ, ਜਿੱਥੇ ਕਾਂਗਰਸੀ ਇਕੱਠੇ ਹੋਣਗੇ। ਕੀ ਇਹ ਮੀਟਿੰਗ ਜਿਹੜੀ ਹੈ ਜਾਂ ਇਹ ਜਿਹੜੀ ਰੈਲੀ ਹੈ, ਇਹ ਕਾਂਗਰਸ ਕਮੇਟੀ ਦੇ ਕਹਿਣ ਦੇ ਉੱਤੇ ਰੱਖੀ ਗਈ ਹੈ ਜਾਂ ਇੱਕ ਵਾਰ ਮੁੜ ਨਵਜੋਤ ਸਿੰਘ ਸਿੱਧੂ ਨੇ ਵੱਖਰੇ ਤੌਰ ਦੇ ਉੱਤੇ ਇਹ ਰੈਲੀ ਰੱਖੀ ਹੈ? ਇਸ ਨੂੰ ਲੈ ਕੇ ਹੁਣ ਵਿਵਾਦ ਕਾਂਗਰਸ ਦੇ ਵਿੱਚ ਛਿੜ ਸਕਦਾ ਹੈ। ਪਰ ਇਸ ਵਾਰ ਪਹਿਲਾਂ ਦੀਆਂ ਮੀਟਿੰਗਾਂ ਨਾਲੋਂ ਇਹ ਮੀਟਿੰਗ ਵੱਖਰੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਵੀ ਤਸਵੀਰ ਹੈ, ਕਿਉਂਕਿ ਇਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਜੋ ਰੈਲੀਆਂ ਕਰ ਰਹੇ ਸੀਗੇ, ਮੀਟਿੰਗਾਂ ਕਰ ਰਹੇ ਸੀਗੇ, ਉਸ ਦੇ ਵਿੱਚੋਂ ਪੰਜਾਬ ਕਾਂਗਰਸ ਦੀ ਤਸਵੀਰ ਗਾਇਬ ਸੀਗੀ। ਪਰ ਇਸ ਵਾਰ ਜੋ ਲੋਕ ਮਿਲਣੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਬਠਿੰਡਾ ਦੇ ਵਿੱਚ, ਕੋਟ ਸ਼ਮੀਰ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਉਸ ਪ੍ਰੋਗਰਾਮ ਦੇ ਵਿੱਚ ਜੋ ਪੋਸਟਰ ਸਾਹਮਣੇ ਆਇਆ ਹੈ, ਉਸ ਪੋਸਟਰ ਦੇ ਵਿੱਚ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤਸਵੀਰ ਨਜ਼ਰ ਆ ਰਹੀ ਹੈ ਤੇ ਹਾਈ ਕਮਾਨ ਦੇ ਜੇਕਰ ਗੱਲ ਕਰੀਏ ਤੇ ਮੱਲਿਕਾਰਜੁਨ ਖੜਗੇ ਦੀ ਤਸਵੀਰ ਨਜ਼ਰ ਆ ਰਹੀ ਹੈ, ਸੋਨੀਆ ਗਾਂਧੀ ਦੀ ਤਸਵੀਰ ਨਜ਼ਰ ਆ ਰਹੀ ਹੈ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਪੋਸਟਰ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਸਿੱਧੂ ਦਾ ਇਹ ਪ੍ਰੋਗਰਾਮ 7 ਜਨਵਰੀ 2024 ਨੂੰ ਹੈ, ਯਾਨੀ ਆਉਣ ਵਾਲੇ ਕਹਿ ਸਕਦੇ ਇੱਕ ਹਫ਼ਤੇ ਦੇ ਵਿੱਚ ਉਹ ਇਹ ਪ੍ਰੋਗਰਾਮ ਕਰ ਰਹੇ ਨੇ। ਬਠਿੰਡਾ ਦੇ ਵਿੱਚ ਰੈਲੀ ਰੱਖੀ ਗਈ ਹੈ, ਪਰ ਕੀ ਕਾਂਗਰਸ ਹਾਈ ਕਮਾਨ ਜਾਂ ਫਿਰ ਕਾਂਗਰਸ ਕਮੇਟੀ ਜਿਹੜੀ ਸੂਬਾ ਕਮੇਟੀ ਹੈ ਉਸ ਦੇ ਕਹਿਣ ਤੇ ਪ੍ਰੋਗਰਾਮ ਰੱਖਿਆ ਗਿਆ ਜਾਂ ਫਿਰ ਇੱਕ ਵਾਰ ਮੁੜ ਕਾਂਗਰਸ ਦੀ ਲੀਕ ਤੋਂ ਪਰਾਂ ਹਟ ਕੇ ਨਵਜੋਤ ਸਿੰਘ ਸਿੱਧੂ ਆਪਣੀਆਂ ਵੱਖਰੀਆਂ ਸਿਆਸੀ ਰੈਲੀਆਂ ਕਰ ਰਹੇ ਨੇ, ਜਿਸ ਦਾ ਦੋਸ਼ ਅਕਸਰ ਪ੍ਰਤਾਪ ਸਿੰਘ ਬਾਜਵਾ ਸਣੇ ਆਪਣੀ ਹੀ ਪਾਰਟੀ ਦੇ ਲੀਡਰ ਲਗਾਉਂਦੇ ਰਹਿੰਦੇ ਨੇ ਸਿੱਧੂ ਦੇ ਉੱਤੇ। ਹੁਣ ਸਿੱਧੂ ਦੇ ਇਸ ਪ੍ਰੋਗਰਾਮ ਦੇ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚਦੇ ਨੇ, ਪ੍ਰਤਾਪ ਸਿੰਘ ਬਾਜਵਾ ਪਹੁੰਚਦੇ ਨੇ, ਚਰਨਜੀਤ ਚੰਨੀ ਪਹੁੰਚਦੇ ਨੇ ਜਾਂ ਫਿਰ ਨਹੀਂ ਪਹੁੰਚਦੇ, ਜਾਂ ਫਿਰ ਇਸ ਮੀਟਿੰਗ ਨੂੰ ਲੈ ਕੇ ਹੋਰ ਕੀ ਸਿਆਸੀ ਪ੍ਰਤੀਕਰਮ ਆਉਂਦੇ ਆ। ਖੁੱਲੇ ਪਲੇਟਫਾਰਮ ਦੇ ਉੱਤੇ ਗੱਲ ਕਰਨ ਦੇ ਲਈ ਅਕਸਰ ਸਿੱਧੂ ਜਾਣੇ ਜਾਂਦੇ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਦੇ ਕਲੇਸ਼ ਦੀ, ਤਾਂ ਪ੍ਰਤਾਪ ਸਿੰਘ ਬਾਜਵਾ ਜ਼ਰੂਰ ਬੋਲਦੇ ਹੋਏ ਨਜ਼ਰ ਆਉਂਦੇ ਨੇ, ਪਰ ਬੀਤੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਬੀ ਆਵਾਜ਼ ਦੇ ਵਿੱਚ ਬਿਨਾਂ ਸਿੱਧੂ ਦਾ ਨਾਮ ਲਏ ਇਹ ਜ਼ਰੂਰ ਕਿਹਾ ਸੀਗਾ ਕਿ ਪਾਰਟੀ ਦਾ ਅਨੁਸ਼ਾਸਨ ਮੰਨਣਾ ਚਾਹੀਦਾ, ਜੋ ਪਾਰਟੀ ਕਹਿ ਰਹੀ ਹੈ ਉਸ ਦੇ ਪੈੜਾਂ ਦੇ ਉੱਤੇ ਚੱਲਣਾ ਚਾਹੀਦਾ ਹੈ ਤੇ ਕਿਸੇ ਵੀ ਕਾਂਗਰਸੀ ਨੂੰ ਉਸ ਦਾ ਵਾਇਲੇਸ਼ਨ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਕਾਰਵਾਈ ਹੋ ਸਕਦੀ ਹੈ। ਸੋ ਸਿੱਧੂ ਨੇ ਇਸ ਵਾਰ ਰਾਜਾ ਵੜਿੰਗ ਦੀ ਤਸਵੀਰ ਰੱਖੀ ਹੈ, ਪਰ ਮੀਟਿੰਗ ਦੇ ਵਿੱਚ ਕੌਣ-ਕੌਣ ਪਹੁੰਚਦਾ ਹੈ ਇਹ ਦੇਖਣਾ ਹੋਵੇਗਾ। ਹੋਰ ਇਸ ਤਰ੍ਹਾਂ ਦੀ ਅਪਡੇਟ ਲਈ ਬਣੇ ਰਹੋ Chakde TV ਦੇ ਨਾਲ।